ਉਹ ਵੇਖ ਲਾ, ਛੱਡ ਕੇ ਭੱਜਿਆ ਡਰਾਈਵਰ, ਵੇਖਿਆ?
ਲੈ ਤਾਂ ਚੜ ਗਿਆ।
ਉਹ ਤੇਰੀ ਭੈਣ,
ਹਾਂ ਪਤੰਦਰਾ, ਟੈਂਕੀ ਰਗੜਦਾ।
ਉਹ ਝਾੜਨ ਗਿਆ।
ਠੀਕ ਆ, ਲੈ ਬਈ।
ਜਾਉ ਸਹੀ ਮਸ਼ੀਨ। ਹਾਂ, ਤੂੰ ਤੇ ਪਾ।
YouTube ਤੇ ਤਾਂ ਹੀ ਮੈਂ ਟੇਢਾ ਕਰਕੇ ਆਉਣਾ YouTube ਤੇ। ਡਰਾਈਵਰ ਵੇਖੋ ਬਾਈ, ਥੱਲੇ ਵਿਛਿਆ ਪਿਆ ਜਮਾ। ਅੱਛਾ ਕੱਟ ਮੈਂ ਕਮਾਈਆਂ। ਵੇਖ ਝੱਕਦਾ, ਵੇਖ ਝੱਕਦਾ। ਆ ਗਿਆ ਜੱਟ ਜੱਟਾਂ ਕੋਲੇ। ਉਹ ਜੱਟਾਂ ਕੋਲੇ ਹੀ ਆਉਣਾ, ਉਹ ਖੁਸਰਿਆਂ ਕੋਲੇ ਜਾਣਾ, ਜੱਟਾਂ ਨੇ ਜੱਟਾਂ ਕੋਲੇ ਹੀ ਜਾਣਾ ਹੈ। ਹਾਂ, ਤੇਰਾ ਕੰਮ ਜਾਵਾਂ ਯਾਰ। ਹੈਂ, ਹੈਂ। ਦੇਖ ਹੈ ਤਾਂ ਕੌਲੀ ਦੇ ਸਿਰ ਵਾਂਗੂ। ਇਹਦੀ ਗੱਲ ਕਰਦੇ ਆ, ਆਪਦਾ ਕੌਲੀ ਦੇ ਸਿਰ ਵਾਂਗੂ ਇਹ। ਵੇਖ, ਸੋਚਣ ਵਾਲਾ ਹੀ ਆ ਬੰਦਾ ਇਹ। ਸੈੱਟ ਆ ਜਮਾ ਸੈੱਟ ਆ। ਉਤਰਾ ਰੰਗ ਤੇਰਾ ਵੀ ਮੇਰੇ ਵਰਗਾ ਹੀ ਆ। ਐਸਐਮਐਸ ਜਾਂ ਖੋਲਤਾ ਮਗਰੋਂ ਇਹਨਾਂ ਨੇ ਯਾਰ, ਐਸਐਮਐਸ ਖੋਲਣੇ ਕਰਕੇ ਨਾ ਤੇ ਹੁਣ ਪਰਾਲੀ ਉਹੀ ਕੱਢਦੀ ਆ। ਉਹ ਪਤਾ ਨਹੀਂ ਕੰਜਰ ਨੇ ਕਾਹਤੋਂ ਖੋਲਤਾ। ਆਏ ਬਾਈ, ਇੱਕ ਦਾਣਾ ਨੀਗਾ।
ਲੈ। ਲੈ।
ਲੈ, ਇਹ ਤਾਂ ਭੈਣ ਦਾ ਕਿਰਿਆ ਵੀ ਨਹੀਂ ਕੋਈ ਪਹਿਲਾਂ ਦਾ।
ਲੈ ਦਿਖਾ।
ਲੈ,
ਲੈ ਲੈ।
ਸਿਰਾ ਗੱਲਬਾਤ ਆ। ਹੁਣ ਐਸਐਮਐਸ ਯਾਰ ਸਿਆਪਾ ਵੀ ਆ, ਉਹ ਭੈਣ ਦਾ ਦਾਣੇ ਸਿੱਟਦੀ ਵੀ ਹੋਵੇ ਮਸ਼ੀਨ ਤਾਂ ਨਹੀਂ ਪਤਾ ਲੱਗਦਾ ਗੱਲ। ਜਮਾ ਨਹੀਂ ਸਿੱਟਦੀ, ਨਹੀਂ ਸਿੱਟਦੀ ਬਾਈ, ਜਮਾ ਹੀ ਨਹੀਂ ਸਿੱਟਦੀ। ਉਹ ਐਸਐਮਐਸ ਦਾ ਬਹੁਤ ਪੰਗਾ ਬਾਈ।
ਵੀਡੀਓ ਬਣਾਈ ਜਾਂਦਾ ਨੈਟ ਤੇ ਇਹਦਾ ਡੱਬੇ ਵਾਂਗੂ ਖੜਕਦੀ ਆ ਤਾਂ ਚੱਲਦੀ ਭਾਵੇਂ ਯਾਰ ਇਹ ਤਾਂ ਵੀਡੀਓ ਬਣਾਈ ਜਾਂਦਾ।
ਗਾਣੇ।
ਹਾਂ, ਬਹੁਤ ਵਧੀਆ ਵੀਡੀਓ ਉਹਦਾ ਵੇਖਦਾ ਨੇ।
ਉਹ ਐਸਐਮਐਸ ਨਾਲ ਸਾਨੂੰ ਨਹੀਂ ਪਤਾ ਲੱਗਦਾ ਜੇ ਮਾੜਾ ਮੋੜ ਚੱਕਦੀ ਵੀ ਹੋਵੇ ਤਾਂ ਉਹ ਤਾਂ ਖਲਿਆਰ ਦੇਣੇ ਆ ਯਾਰ।
ਹਾਂ, ਨੈਟ ਤੇ ਪਾ ਬਾਈ।
ਹਾਂ ਬਾਈ, YouTube ਤੇ, ਹਾਂ ਫੇਸਬੁੱਕ ਤੇ ਵੀ ਆਪਣਾ ਪੇਜ ਹੈਗਾ, ਉੱਤੇ ਪਾਉਂਗਾ।
ਇਹ ਸਾਡੀ ਬਣਾਉਣਾ ਕਾਪੀ ਆਹੋ, ਆ ਜਾ ਆ ਜਾ ਬਾਈ, ਵੀ ਆਪਣੇ ਕੋਲ।
ਹੋਰ। ਬਾਬੂ ਦੁਪੱਟਾ ਕਹਿੰਦੇ ਤੇ ਮਾੜਾ ਜਿਹਾ ਨੀਵਾਂ ਕਰ ਲਾ। ਕਹ ਮੇਰੇ ਸਿਰ ਤੇ ਹੈਗਾ ਤਾਂ ਹੈਗਾ, ਕਈਆਂ ਦੇ ਤਾਂ ਉੱਡ ਹੀ ਜਾਂਦਾ ਹੈ।
ਇਹ ਕਿਵੇਂ ਲੋਟ ਆ ਮਸ਼ੀਨ ਤੇ ਔਖਾ ਬਹੁਤ। ਉਹ ਵੇਖ ਲਾ, ਛੱਡ ਕੇ ਭੱਜਿਆ ਡਰਾਈਵਰ, ਵੇਖਿਆ?
ਲੈ ਤਾਂ ਚੜ ਗਿਆ।
ਉਹ ਤੇਰੀ ਭੈਣ,
ਹਾਂ ਪਤੰਦਰਾ, ਟੈਂਕੀ ਰਗੜਦਾ।
ਉਹ ਝਾੜਨ ਗਿਆ।
ਠੀਕ ਆ, ਲੈ ਬਈ।
ਜਾਉ ਸਹੀ ਮਸ਼ੀਨ।